ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। Jass fashion 'ਚ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ ਜੀ। ਆਪਾਂ ਲੈ ਕੇ ਆਏ ਵਰਕ ਕੀਤੀ ਕੁੜਤੀ ਕੀ cutting ਜੀ। ਆਹ ਇਹਦਾ ਨਾਪ ਹੈ ਜੀ ਸਾਰਾ, ਤੇ ਇਹਦਾ ਨਾਪ ਜੀ 42 ਇੰਚ, 43 ਇੰਚ ਜੀ ਇਹਦੀ ਲੈਂਥ ਹੈ ਤੇ 22 ਇੰਚ ਘੇਰਾ ਤਿਆਰ ਹੈ ਜੀ। ਆਹ ਸਾਰਾ ਨਾਪ ਹੈ ਜੀ, ਸਾਰਾ ਲਿਖਿਆ ਹੋਇਆ। ਹਾਂਜੀ, ਇਹਦੀ ਲੈਂਥ 43 ਇੰਚ ਹੈ, ਆਪਾਂ 3 ਇੰਚ ਵੱਧ ਰੱਖਾਂਗੇ, 46 ਇੰਚ ਰੱਖਾਂਗੇ। ਤੇ ਇਹ ਵਰਕ ਘੇਰੇ ਤੇ ਵਰਕ ਹੈ ਜੀ, ਬਾਜੂ ਤੇ ਵਰਕ ਹੈ, ਸੈਂਟਰ 'ਚ ਇਹਦੇ ਫਲਾਵਰ ਹੈ। ਦੋਵਾਂ ਸਾਈਡਾਂ ਤੇ ਇਹਦੇ ਆਪਾਂ ਨੂੰ ਜੋੜ ਪਾਉਣਾ ਦੱਸਣਾ ਜੀ ਤੁਹਾਨੂੰ ਵੀ ਜੋੜ ਕਿਵੇਂ ਪਾਇਆ ਜਾਂਦਾ। ਦੋਵੇਂ ਪਾਸੇ ਜੋੜ ਪਊਗਾ ਜੀ, ਫਲਾਵਰ ਸੈਂਟਰ 'ਚ ਆਊਗਾ ਇਹਦਾ। ਘੇਰਾ ਹੈਗਾ ਜੀ ਇਹਦਾ 42 22 ਇੰਚ ਤਿਆਰ ਹੈ ਜੀ, ਆਪਾਂ 3 ਇੰਚ ਵੱਧ ਰੱਖਾਂਗੇ, 25 ਇੰਚ ਘੇਰਾ ਤਿਆਰ ਰੱਖਾਂਗੇ ਜੀ ਆਪਾਂ। 3 ਇੰਚ ਐਕਸਟਰਾ ਵੱਧ ਕੱਪੜਾ ਲਿਆ ਫੋਲਡ ਕਰਨ ਵਾਸਤੇ ਜੀ। ਤੇ ਘੇਰੇ ਤੇ ਵਰਕ ਹੈ ਜੀ ਇਹਦੇ। ਹਾਂਜੀ, ਆਪਾਂ ਸਾਰੇ ਸਾਈਡਾਂ ਤੋਂ ਇਹਦਾ ਨਾਪ ਲੈ ਲੈਣਾ, ਨੀਚੇ ਨਾਪ ਲੈ ਲੈਣਾ ਇਹਦਾ, ਘੇਰੇ ਤੋਂ ਇੱਕ ਸਾਈਡ ਤੋਂ ਆਪਾਂ ਇਹਦਾ ਨਾਪ ਲੈ ਲੈਣਾ ਫੋਲਡ ਕਰਕੇ ਇਹਨੂੰ, ਤੇ ਆਪਾਂ ਬੈਕ ਸਾਈਡ ਦਾ ਵੀ ਨਾਪ ਲੈ ਲੈਣਾ ਜੀ। ਇਹਦੀ ਇੱਕ ਸਾਈਡ ਤੇ ਬਾਜੂ ਸੀ ਨਹੀਂ, ਇੱਕ ਪਾਸੇ ਤੇ ਬਾਜੂ ਹੁੰਦਾ, ਇੱਕ ਸਾਈਡ ਵੀ ਵਰਕ ਕੀਤੀ ਹੁੰਦੀ ਬਾਂਹ ਜੀ, ਇੱਕ ਸਾਈਡ ਤੇ ਘੇਰਾ ਤਿਆਰ ਹੁੰਦਾ ਜੀ। ਆਪਾਂ ਇਹਦੀ cutting ਕਰ ਲੈਣੀ ਹੈ ਜੀ ਸਾਰੇ ਸੂਟ ਦੀ। ਇੱਕ ਸਾਈਡ ਤੇ ਨਾਪ ਲੈ ਕੇ 3 ਇੰਚ ਵੱਧ ਰੱਖ ਕੇ ਜੀ ਆਪਾਂ ਇਹਦੀ cutting ਕਰ ਲਈ ਜੀ। ਇੱਕ ਸਾਈਡ ਤੇ ਇਹਦੇ ਬਾਜੂ ਆ ਜਾਣਗੇ। ਇਹਨੂੰ ਤੁਸੀਂ ਫੋਲਡ ਕਰ ਲੈਣਾ ਜੀ। ਫੋਲਡ ਬੈਕ ਸਾਈਡ ਦਾ ਕੱਪੜਾ ਵੀ ਤੁਸੀਂ ਨਾਪ ਲੈ ਕੇ ਫੋਲਡ ਕਰ ਲੈਣਾ ਤੇ ਫਰੰਟ ਦਾ ਵੀ। ਤੇ ਇਹਦੀ ਇੱਕ ਸਾਈਡ ਤੇ ਬਾਜੂ ਜਿਹੜੀ ਉਹ ਆਪਾਂ ਨੂੰ ਜਗ੍ਹਾ ਕੱਪੜਾ ਥੋੜ੍ਹਾ ਬਚਿਆ ਜੀ, ਉਹ ਆਪਣੇ ਕੋਲੇ ਹੈਗਾ ਸਾਰਾ 10 ਇੰਚ ਦਾ ਕੱਪੜਾ ਹੀ ਬਚਿਆ। 5 ਹੀ ਫੋਲਡ ਕੀਤਾ ਜੀ, ਆਪਣੇ ਕੋਲੇ ਆਊਗਾ 10 ਇੰਚ, 5 ਇੰਚ ਆਊਗਾ ਫੋਲਡ ਕੀਤਾ ਜੀ 10 ਇੰਚ ਦਾ। ਤੇ ਇਹਦੀ ਆਪਾਂ ਕਰਤੀ cutting. ਇਹ ਆਪਾਂ ਇੱਕ ਸਾਈਡ ਤੇ ਪਾਸੇ ਰੱਖ ਦਿੰਦੇ ਹਾਂ। ਆਹ ਇਹਦੀਆਂ ਬਾਜੂ ਹੈ ਜੀ। ਆਹ ਦੇਖੋ ਜੀ, ਦੋਵੇਂ ਸਾਈਡਾਂ ਤੇ ਆਪਾਂ ਨੂੰ ਇਹ 5-5 ਇੰਚ ਆਉਂਦਾ, 10 ਇੰਚ ਸਾਰਾ ਕੱਪੜਾ ਹੈ। ਤੇ ਇਹਦੇ ਦੋਵੇਂ ਪਾਸੇ ਜੋੜ ਪੈ ਜਾਣਗੇ। ਜੋੜ ਪਾ ਕੇ ਜੀ, ਪਹਿਲਾਂ ਇਹਦੇ ਜੋੜ ਪਾਉਣਗੇ, ਫਿਰ ਇਹਦੀ cutting ਹੋਊਗੀ।
ਆਹ ਬੈਕ ਸਾਈਡ ਹੋ ਗਈ, ਆਹ ਬੈਕ ਸਾਈਡ ਹੈ, ਵਰਕ ਵਾਲਾ ਪਾਸਾ ਹੋ ਗਿਆ।
ਆਪਾਂ ਫੋਲਡ ਕਰ ਲੈਣਾ,
ਉਹ ਥੱਲੇ ਤੁਸੀਂ ਇੱਕੋ ਜਿਹਾ ਕਰ ਲੈਣਾ ਦੋਵੇਂ ਪੱਲਿਆਂ ਨੂੰ, ਠੀਕ ਹੈ। ਇਹਦੀ ਤੁਸੀਂ ਨਾ ਕਰੀਜ ਬਣਾ ਲੈਣੀ ਆ ਦੋਵਾਂ ਨੂੰ, ਇਹਨੂੰ ਫੋਲਡ ਕਰ ਲਓ। ਆਪਣੀ ਵਾਰੀ ਆ ਗਈ ਜੀ ਨਾਪ ਦੀ। ਜਿਹੜਾ ਕੱਪੜਾ ਵਾਧੂ ਘੱਟ ਗਿਆ ਕੱਟ ਦੇਣਾ।
ਹੁਣ ਮੈਨੂੰ ਦੱਸੋ ਇਹਦਾ ਕਿੰਨਾ ਤੀਰਾ?
6.5, 13।
13 ਇੰਚ ਤੀਰਾ, 13 ਇੰਚ ਤੀਰੇ ਦਾ ਆਪਾਂ ਲੈਣਾ 6.5, ਇਹਦਾ ਹਾਫ ਲੈ ਲੈਣਾ, ਵੱਧ ਨਹੀਂ ਰੱਖਣਾ। ਠੀਕ ਹੈ, ਇਹ ਥੋੜ੍ਹੀ ਤੁਸੀਂ ਵੇਖ ਸਕਦੇ ਹੋ, 6.5 ਇੱਥੋਂ ਲੈ ਲੈਣਾ, ਇਹਦਾ ਬਾਕਸ ਬਣਾਉਣਾ 6.5 ਤੇ 1 ਇੰਚ ਵੱਧ ਲੈਣਾ 7.5। ਇਹ ਆ ਗਿਆ ਮੋਢਾ, 7.5 ਲੈਣਾ ਮੋਢੇ ਦਾ। ਠੀਕ ਹੈ ਜੀ। ਤੇ ਹੁਣ ਤੁਸੀਂ ਦੱਸੋ ਛਾਤੀ ਕਿੰਨੀ ਹੈ ਜੀ? ਬਰੈਸਟ 21, 21 ਦਾ ਹਾਫ ਕਿੰਨਾ ਹੋ ਗਿਆ? 10.5। 10.5 ਤੇ ਲਾ ਲੈਣਾ ਨਿਸ਼ਾਨ। 10.5 ਤੋਂ ਤੁਸੀਂ ਅੰਦਰ ਨੂੰ ਲੈ ਲੈਣਾ, ਇਹਦਾ ਜਿਹੜੇ ਪਾਸੇ ਗਲਾ ਹੈ ਤੁਸੀਂ ਲੈ ਲੈਣਾ 1.25 ਇੰਚ ਲੈਣਾ ਇਹਦਾ ਅੰਦਰਲੇ ਪਾਸੇ 1.25 ਇੰਚ, ਡੇਢ ਵੀ ਲੈ ਸਕਦੇ ਜਿਹਦੀ ਛਾਤੀ ਜ਼ਿਆਦਾ ਹੈ। ਜਿਹੜਾ ਆਪਣਾ ਆਹ 1.5 ਇੰਚ 1.25 ਇੰਚ ਅੰਦਰ ਲਿਆ ਹੋਇਆ, ਇਹ ਤੋਂ ਤੁਸੀਂ ਇੰਚ ਟੇਪ ਇਸ ਤਰ੍ਹਾਂ ਰੱਖ ਕੇ ਇਹਦੀ ਕਾਟ ਪਾ ਦੇਣੀ, ਇਹਦੀ ਪਾ ਦੇਣੀ ਗਲਾਈ। ਫਿਰ ਤੇ 1 ਇੰਚ ਤੁਸੀਂ ਲੈਣਾ ਫਰੰਟ ਸਾਈਡ ਦਾ। ਤੇ ਅੱਧਾ ਇੰਚ ਲੈਣਾ ਤੁਸੀਂ ਆਹ ਵਾਲਾ, ਕਾਟ ਪਾਉਣੀ ਮੋਢੇ ਵਾਲੀ। ਤੇ ਇਹਦੀ ਵੀ ਤੁਸੀਂ ਤੇ ਅੱਛਾ ਇੰਚ ਟੇਪ ਰੱਖ ਕੇ ਇਹਦੀ ਨਿਸ਼ਾਨ ਲਾ ਦੇਣਾ। ਇੱਥੋਂ ਤੁਸੀਂ ਰੱਖਣਾ 2.5 ਇੰਚ, 2.5 2.25 ਇੰਚ ਰੱਖਣਾ ਸੀ। ਠੀਕ ਹੈ। ਤੇ ਸਾਈਡ ਸੀਨ ਕਿੰਨੀ ਆਪਣੀ?
15.5।
15.5 ਤੇ ਤੁਸੀਂ 1 ਇੰਚ ਵੱਧ ਲੈਣਾ, 16.5। ਹਾਂ, 16.5 ਲੈਣਾ, 1 ਇੰਚ ਵੱਧ। ਠੀਕ ਹੈ। ਤੇ ਪਲੇਟ ਹੈਗੀ ਆ 11 ਤੇ ਤੁਸੀਂ ਰੱਖਣਾ 1 ਇੰਚ ਵੱਧ ਰੱਖਣਾ 12 ਇੰਚ। ਤੇ ਇਧਰੋਂ ਲੈਣਾ 3.5 ਇੰਚ, 3 ਇੰਚ ਇਧਰੋਂ ਲੈਣਾ ਤੇ ਇਧਰੋਂ ਲੈਣਾ 7 ਇੰਚ, ਪਲੇਟ ਦਾ ਨਿਸ਼ਾਨ 7 ਇੰਚ ਦਾ। ਠੀਕ ਹੈ, ਇੱਥੇ ਤੋਂ ਤੇ ਜਿਹੜੇ ਆਪਣਾ 7 ਇੰਚ ਲਿਆ ਹੁੰਦਾ, ਇਹਦਾ ਹਾਫ ਕਰ ਲੈਣਾ 3.5।
ਠੀਕ ਹੈ, 3.5 ਇਹਦਾ ਸਾਫ ਕਰ ਲੈਣਾ ਤੇ ਆਹ ਤੁਸੀਂ ਲੈਣਾ 2 ਇੰਚ, 2 ਇੰਚ ਤੋਂ ਤੇ ਜਿਹੜੀ ਆਪਣੀ ਆਹ ਨਿਸ਼ਾਨ ਲੱਗਿਆ ਹੁੰਦਾ ਹਾਫ ਦਾ, ਤੇ ਇਹਦੇ ਨਾਲ ਇੰਚੀ ਟੇਪ ਐ ਸਿੱਧਾ ਰੱਖ ਲੈਣਾ, ਆਹ ਉੱਪਰ ਨੂੰ ਰੱਖਣਾ। ਠੀਕ ਹੈ, ਤੇ ਫਿਰ ਤੁਸੀਂ ਇਹਦਾ 2 ਇੰਚ ਇਧਰੋਂ ਲੈਣਾ। ਹਾਂ ਜੀ, 2 ਇੰਚ ਵੀ ਆ ਵੀ ਤੁਸੀਂ ਮਿਣ ਕੇ ਵੇਖ ਸਕਦੇ, 2 ਹੀ ਹੋਣਾ ਚਾਹੀਦਾ ਵੀ, 2 ਤੋਂ ਵੱਧ ਹੋ ਜੇ ਘੱਟ ਨਾ ਹੋ। ਤੇ ਆਹ ਪਾਸਾ ਇੰਚੀ ਟੇਪ ਦਾ ਆਹ ਪਾਸਾ ਲਾਉਣਾ, ਆਹ ਨਹੀਂ ਲਾਉਣਾ। ਆਹ 2 ਇੰਚ ਤੁਸੀਂ ਇੱਥੋਂ 2 ਇੰਚ ਲਾਉਣਾ, ਜਿਹੜਾ ਆਹਦਾ ਕੋਰਨਰ ਹੁੰਦਾ ਇਹਦੇ ਨਾਲ ਮਿਲਾ ਦੇਣਾ। ਕਿਸੇ ਦੇ ਉੱਪਰ ਵੀ ਆ ਜਾਂਦਾ, ਕਿਸੇ ਦੇ ਨੀਚੇ ਵੀ ਆ ਜਾਂਦਾ। ਉੱਪਰ ਨੂੰ ਰੱਖਣਾ ਥੋੜਾ ਜਿਹਾ, ਇਸ ਪਾਸੇ ਨਹੀਂ ਜਾਣਾ ਚਾਹੀਦਾ, ਇਸ ਪਾਸੇ ਜਾਣਾ ਚਾਹੀਦਾ। ਠੀਕ ਹੈ ਜੀ। ਤੇ ਜਿਹੜਾ ਆਪਾਂ ਰੱਖਦੇ ਹਾਂ ਕਮਰ ਦਾ ਨਿਸ਼ਾਨ, ਜਿਵੇਂ ਹੁਣ ਆਪਣੀ ਹੈਗੀ 18 ਇੰਚ, 18 ਦਾ ਅੱਧ ਹੋ ਗਿਆ 9 ਇੰਚ, ਤੇ ਆਪਾਂ 1 ਇੰਚ ਪਲੇਟ ਦਾ ਵੱਧ ਲੈਣਾ ਤੇ ਆਪਾਂ ਰੱਖਾਂਗੇ 10 ਇੰਚ, 20 ਦਾ ਅੱਧ 10 ਹੋ ਗਿਆ। ਤੇ ਆ ਆਪਣੀ 22 ਇੰਚ, 22 ਦਾ ਅੱਧ ਹੋ ਗਿਆ, ਹਾਫ ਹੋ ਗਿਆ 11 ਇੰਚ। ਠੀਕ ਹੈ ਜੀ, ਇਹਨੂੰ ਇੰਜ ਮਿਲਾ ਦੇਣਾ। ਇਧਰੋਂ ਇਹਦੇ ਨਾਲ ਮਿਲਾ ਦੇਣਾ ਛਾਤੀ ਨਾਲ। ਇਹਦੀ ਹੁਣ ਕਰ ਦਾਂਗੇ cutting. ਇੱਕ ਆਪਣਾ ਜਿਹੜਾ ਆਪਾਂ ਮੋਢਾ ਆਪਾਂ ਲੈਣਾ ਸੀ 9 ਇੰਚ, ਤੇ ਇਹਦਾ ਉਨਾ ਹੀ ਆਊਗਾ 9 ਇੰਚ ਵਾਲੀ। 1 ਇੰਚ ਵੱਧ ਲੈ ਜਿਹੜਾ ਉੱਪਰ ਨੂੰ ਆ ਜਾਊਗਾ ਤੇ ਕੁਛ ਪਲੇਟ 'ਚ ਆਊਗਾ, ਤੇ ਆਹ ਆਪਣਾ 9 ਇੰਚ ਹੀ ਰਹਿ ਜਾਊਗਾ। ਇੱਥੇ ਟੋਕਾਂ ਲਾ ਲੈਣੀਆਂ ਆਪਾਂ ਤੇ ਇਸ ਸਾਈਡ ਤੇ ਟੋਕ ਲਾ ਲੈਣੀ। ਠੀਕ ਹੈ ਜੀ, ਤੇ ਇੱਥੇ ਟੋਕਾਂ ਲਾ ਲੈਣੀ। ਆਪਾਂ ਇੱਥੇ ਵੀ ਟੋਕ ਲਾ ਲੈਣੀ ਹੈ। ਤੇ ਫਿਰ ਇਹਦੇ ਆਪਾਂ ਨਿਸ਼ਾਨ ਕੱਢ ਦੇਣੇ ਅਗਲੇ ਪਾਸੇ।
ਜੀ। ਆਹ ਆਪਣੀ ਫਰੰਟ ਸਾਈਡ ਦੀ ਹੋ ਗਈ, ਆਹ ਬੈਕ ਸਾਈਡ। ਆਹ ਦੇਖੋ, ਬੈਕ ਸਾਈਡ ਤੇ ਆਪਣੀ ਪਲੋਈ ਇੰਨੀ ਆਊਗੀ ਪਲੇਟ 12 ਇੰਚ ਦੀ, 11 ਸੀ, 1 ਇੰਚ ਵੱਧ ਰੱਖਣਾ 12। ਉਹ ਆਪਾਂ ਰੱਖਣਾ 3.5 ਇੰਚ ਇਸ ਤਰ੍ਹਾਂ ਸਭ। ਠੀਕ ਹੈ। ਤੇ ਜਿਹੜਾ ਆਪਣਾ ਗਲਾ ਲਾਉਣਾ ਉਹ ਆਪਾਂ ਬਾਅਦ 'ਚ ਵੀ ਲਾ ਸਕਦੇ ਹਾਂ। ਆਹ ਗਲਾ ਲਾ ਕੇ ਤੇ ਆਪਾਂ ਹੁਣ ਵੀ ਲਾ ਸਕਦੇ ਹਾਂ। ਇਹਦਾ ਹੈਗਾ 4.5 ਇੰਚ। ਤੋਂ ਲਈ ਸੀ ਨਾਲੋਂ, ਤੇ ਇਹ ਆਪਣੇ ਕੋਲੇ ਕੱਪੜਾ ਦੋਵੇਂ ਸਾਈਡਾਂ ਤੋਂ ਘੱਟ ਹੈ, ਤੇ ਆਪਾਂ ਇਹਦਾ ਰੱਖਣਾ ਜਿਵੇਂ 4 ਇੰਚ ਹੈ ਤੇ ਆਪਾਂ 2-2 ਇੰਚ ਦੋਵੇਂ ਪਾਸੇ ਰੱਖ ਲਾਂਗੇ, ਜਿਹੜਾ ਆਪਾਂ ਫੋਲਡ ਕਰਨਾ ਅੱਗੇ ਕੱਪੜਾ। ਤੇ ਇੱਕ ਵਾਰ ਤੁਸੀਂ ਐਂ ਦੇਖ ਲੈਣਾ ਕਾਣ ਤਾਂ ਨਹੀਂ। ਠੀਕ ਹੈ ਜੀ। ਇਹਦਾ ਆਪਾਂ ਸੈਂਟਰ ਕਰ ਲੈਣਾ ਤੇ ਇਹਦੇ ਜੋੜ ਨਾ ਦੋਵੇਂ ਪਾਸੇ ਪਊਗਾ, ਕਿਉਂ ਇਹ ਫਲਾਵਰ ਆਇਆ ਸੀ ਸੈਂਟਰ 'ਚ। ਹਾਂਜੀ।
ਇਹ ਆਪਾਂ ਨੂੰ ਚਾਹੀਦੀ ਹੈ ਬਾਜੂ 18 ਇੰਚ ਦੀ। 2 ਇੰਚ ਫੋਲਡ ਹੋ ਜਾਊਗਾ, ਅੱਗੋਂ 20 ਇੰਚ ਹੋ ਗਿਆ ਤੇ 18 ਇੰਚ ਚਾਹੀਦੀ ਆਪਾਂ ਨੂੰ ਬਾਜੂ, ਤੇ ਆਪਾਂ ਰੱਖਾਂਗੇ 18.5 ਇੰਚ ਉੱਪਰ ਨੂੰ, ਅੱਧਾ ਇੰਚ ਉੱਪਰ ਆਊਗਾ ਮੋਢੇ 'ਚ। ਇੱਥੇ ਰੱਖਣਾ ਆਪਾਂ 20.5 ਇੰਚ। ਤੇ ਜਿਹੜੀ ਆਪਾਂ ਪੱਟੀ ਕੱਟੀ ਹੋਈ ਹੈ, ਇਹ ਦੋਵੇਂ ਸਾਈਡਾਂ ਤੇ ਪੱਟੀ ਲੱਗ ਜੂ ਇਹਦੇ। ਇਹਦਾ ਆਪਾਂ ਜੋੜ ਦੋਵੇਂ ਸਾਈਡਾਂ ਤੋਂ ਪਾਊਗਾ। ਆਪਾਂ ਨੂੰ ਇੱਥੇ ਤਾਂ ਲੋੜ ਹੀ ਨਹੀਂ ਮੋਹਰੀ 'ਚ ਤਾਂ ਪਾਉਣੀ। ਇਹਦਾ ਜੋੜ ਅਸੀਂ ਪਾ ਕੇ ਵਿਖਾ ਦਾਂਗੇ ਤੁਹਾਨੂੰ। ਠੀਕ ਹੈ, ਤੇ ਐਵੇਂ ਇੱਕ ਦੀ ਦੂਸਰੀ ਬਾਜੂ ਤੇ ਪਾਊਗਾ। ਆਪਣੀ ਮੋਹਰੀ ਇਹਦੀ ਹੈਗੀ ਸੀ 5 ਇੰਚ ਤਿਆਰ ਸੀ, 5.5 ਇੰਚ, ਤੇ ਆਪਾਂ ਰੱਖਣਾ 7.5 ਰੱਖ ਲੈਂਦੇ ਹਾਂ। ਠੀਕ ਹੈ ਜੀ। ਤੇ ਆ ਬਸ ਇਹਦੀ ਜੋੜ ਪਾ ਕੇ ਉਦੋਂ ਬਾਅਦ 'ਚ ਇਹਦੀ cutting ਹੋ ਜੂਗੀ ਤੇ ਆਪਣਾ ਮੋਢਾ ਤਿਆਰ ਰਹੇਗਾ। ਵੇਖੋ, ਆਪਾਂ ਇੰਨਾ ਜੋੜ ਪਾਉਣਾ ਨਾ ਇੰਨਾ, ਤੇ ਆਪਾਂ ਨੂੰ 9 ਇੰਚ ਹੀ ਚਾਹੀਦਾ ਸੀ ਮੋਢਾ ਤਾਂ, ਤੇ ਆਪਣੇ ਕੋਲ 10 ਮੋਢਾ ਹੈਗਾ ਵੇ। ਠੀਕ ਹੈ।